ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕਰਦੇ ਹਾਂ ਕਿ ਆਜ਼ਾਦੀ ਅਤੇ ਅਮੀਰੀ ਵਿੱਚੋਂ ਕਿਸ ਨੂੰ ਚੁਣਨਾ ਚਾਹੀਦਾ, ਕਿਸ ਦੀ ਚੋਣ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਅੱਗੇ ਜੀਵਨ ਵਿੱਚ ਇੱਦਾਂ ਦੇ ਹਾਲਾਤ ਬਣਦੇ ਹਨ ਕਿ ਉਹ ਆਜ਼ਾਦੀ ਚੁਣਨ ਕਿ ਅਮੀਰੀ। ਅਤੇ ਮੇਰੇ ਖਿਆਲ ਜਿਹੜੇ ਹਨ ਉਹ ਜਿਸ ਤਰ੍ਹਾਂ ਦਾ ਅੱਜ ਕੱਲ੍ਹ ਦਾ ਮਾਹੌਲ ਸਾਡੇ ਸਮਾਜ ਵਿੱਚ ਬਣ ਚੁੱਕਿਆ ਹੈ ਅਤੇ ਮਨੁੱਖ ਅਮੀਰੀ ਵੱਲ ਹੀ ਭੱਜ ਕੇ ਜਾਂਦਾ ਹੈ। ਅਮੀਰੀ ਚੁਣ ਕੇ ਉਸ ਨੂੰ ਚਾਹੇ ਕਿਸ ਤਰ੍ਹਾਂ ਦੀ ਮਰਜ਼ੀ ਵੀ ਗੁਲਾਮੀ ਕਰਨੀ ਪਵੇ, ਉਹ ਕਰਦਾ ਹੈ ਆਪਣਾ ਜ਼ਮੀਰ ਮਾਰ ਕੇ। ਕਹਿ ਲਓ ਹੋੜ ਹੀ ਇੱਦਾਂ ਦੀ ਹੋ ਚੁੱਕੀ ਸਮਾਜ ਦੇ ਵਿੱਚ ਕਿ ਮਨੁੱਖ ਦੀ ਮਾਨਸਿਕਤਾ ਇੱਦਾਂ ਦੀ ਹੋ ਗਈ ਕਿ ਸਾਰਾ ਦਿਨ ਬੈਠਾ ਉਹ ਵਸਤਾਂ ਦੀ ਗਿਣਤੀ ਕਰਦਾ ਰਹਿੰਦਾ ਹੈ ਕਿ ਕੀ ਕੁਝ ਹੈ ਅਤੇ ਕੀ ਕੁਝ ਨਹੀਂ ਹੈ ਅਤੇ ਕੀ ਕੁਝ ਪ੍ਰਾਪਤ ਕਰਨਾ ਹੈ। ਜਾਂ ਕਹਿ ਲਓ ਵੀ ਕਿਸੇ ਨਾਲ ਦਾ ਜੋ ਸਾਥੀ ਹੈ ਜਾਂ ਨਾਲ ਦੇ ਜੋ ਹਨ, ਉਹਨਾਂ ਦੀ ਲਾਈਫ ਨੂੰ ਦੇਖ ਕੇ ਝੁਰਨਾ ਕਿ ਉਸਦੇ ਕੋਲ ਆਹ ਹੈ ਅਤੇ ਮੇਰੇ ਕੋਲ ਨਹੀਂ ਹੈ। ਪਰ ਅਸਲ ਵਿੱਚ ਸੱਚਾਈ ਇਹ ਹੈ ਕਿ ਵਸਤਾਂ ਦੀ ਹੀ ਗਿਣਤੀ ਕਰਨਾ ਜੀਵਨ ਨਹੀਂ ਹੈ। ਮੇਰੇ ਖਿਆਲ ਤੁਹਾਨੂੰ ਆਪਣਾ ਸਾਰਾ ਕੁਛ ਵੇਚ ਕੇ ਵੀ ਜੇਕਰ ਆਜ਼ਾਦੀ ਮਿਲਦੀ ਹੈ ਤਾਂ ਉਹ ਲੈ ਲੈਣੀ ਚਾਹੀਦੀ ਹੈ। ਪਰ ਕੁਝ ਲੋਕ ਸਿਰਫ ਥੋੜ੍ਹੀ ਜਿਹੀ ਅਮੀਰੀ ਪਿੱਛੇ ਜਾਂ ਕਹਿ ਲਓ ਥੋੜ੍ਹੀਆਂ ਜਿਹੀਆਂ ਸਹੂਲਤਾਂ ਪਿੱਛੇ ਆਪਣੇ ਆਪ ਨੂੰ ਗੁਲਾਮ ਬਣਾ ਲੈਂਦੇ ਹਨ ਅਤੇ ਫਿਰ ਸਾਰੀ ਉਮਰ ਉਸ ਸੰਸਥਾ ਜਾਂ ਉਹਨਾਂ ਲੋਕਾਂ ਅੱਗੇ ਸਿਰ ਨੀਵਾਂ ਕਰਕੇ ਚੱਲਦੇ ਹਨ, ਜਿੱਥੇ ਕਦੇ ਬੰਦਾ ਆਪਣੇ ਘਰੋਂ ਰੋਟੀ ਖਾਂਦਾ ਹੋਇਆ ਧੌਣ ਉੱਚੀ ਕਰਕੇ ਲੰਘ ਸਕਦਾ ਹੈ। ਪਰ ਜੇ ਤੁਸੀਂ ਕਿਸੇ ਤੋਂ ਸਵਾਰਥ ਹੀ ਇਸ ਤਰ੍ਹਾਂ ਦਾ ਲਓਗੇ ਕਿ ਜਿਸ ਦੇ ਬਦਲੇ ਤੁਹਾਨੂੰ ਆਪਣਾ ਸਿਰ ਨੀਵਾਂ ਕਰਕੇ ਚੱਲਣਾ ਪਵੇ, ਤਾਂ ਉਸ ਦੇ ਨਾਲੋਂ ਚੰਗਾ ਹੈ ਕਿ ਤੁਸੀਂ ਖੁਦ ਮਿਹਨਤ ਕਰਕੇ ਜਾਂ ਕੋਈ ਹੋਰ ਵਧੀਆ ਰਸਤੇ ਅਪਣਾ ਕੇ ਉਸ ਚੀਜ਼ ਨੂੰ ਪ੍ਰਾਪਤ ਕਰ ਲਓ ਜਾਂ ਉਹਦੇ ਵਰਗੀ ਚੀਜ਼ ਹੋਰ ਪ੍ਰਾਪਤ ਕਰ ਲਓ, ਅਤੇ ਜਾਂ ਫਿਰ ਜੇਕਰ ਉਹ ਤੁਹਾਡੀ ਪਹੁੰਚ ਤੋਂ ਬਾਹਰ ਹੈ ਤਾਂ ਉਸ ਨੂੰ ਦਿਮਾਗ ਦੇ ਵਿੱਚੋਂ ਕੱਢ ਦੇਣਾ ਹੀ ਠੀਕ ਹੋਏਗਾ। ਬਹੁਤ ਸਾਰੀਆਂ ਸੰਸਥਾਵਾਂ ਜਾਂ ਕਹਿ ਲਓ ਕੁਝ ਹੋਰ ਲੋਕ ਤੁਹਾਨੂੰ ਫਰੀ ਦਾ ਦੇ ਕੇ ਅਤੇ ਖਾਣ ਲਾਉਂਦੇ ਹਨ ਅਤੇ ਇੱਕ ਵਾਰ ਤਾਂ ਉਹ ਚੰਗਾ ਲੱਗਦਾ ਹੈ, ਪਰ ਜਦ ਤੁਸੀਂ ਆਦੀ ਹੋ ਜਾਂਦੇ ਹੋ ਉਹ ਖਾਣ ਦਾ ਬਿਨਾਂ ਮਿਹਨਤ ਕੀਤਿਆਂ, ਅਤੇ ਫਿਰ ਬਾਅਦ ਦੇ ਵਿੱਚ ਤੁਸੀਂ ਉਹ ਗੁਲਾਮੀ ਹੀ ਸਵੀਕਾਰ ਕਰ ਸਕਦੇ ਹੋ। ਆਪਣੀ ਜ਼ਮੀਰ ਦੇ ਆਖੇ ਲੱਗ ਕੇ ਜਾਂ ਜ਼ਮੀਰ ਦੀ ਗੱਲ ਨਹੀਂ ਮੰਨ ਸਕਦੇ, ਕਿਉਂਕਿ ਤੁਹਾਡਾ ਸਿਰ ਹੀ ਇੰਨਾ ਨੀਵਾਂ ਹੋ ਚੁੱਕਿਆ ਹੋਵੇਗਾ, ਤੁਸੀਂ ਉਹਨਾਂ ਦੇ ਅਹਿਸਾਨਾਂ ਥੱਲੇ ਇੰਨੇ ਦੱਬ ਚੁੱਕੇ ਹੋਵੋਗੇ ਕਿ ਆਪਣੇ ਮਨ ਦੀ ਕੋਈ ਗੱਲ ਕਰਨੀ ਵੀ ਚਾਹੋ ਤਾਂ ਨਹੀਂ ਕਰ ਪਾਓਗੇ। ਸੋ ਇਸ ਕਰਕੇ ਇਹ ਹੈ ਕਿ ਕੁਛ ਵੀ ਲੁਟਾਉਣਾ ਪੈ ਜਾਵੇ, ਪਰ ਆਪਣੀ ਆਜ਼ਾਦੀ ਨਾ ਗਵਾਇਆ ਜੇ ਛੋਟੀਆਂ ਛੋਟੀਆਂ ਚੀਜ਼ਾਂ ਪਿੱਛੇ, ਛੋਟੇ ਛੋਟੇ ਨਿੱਕੇ ਨਿੱਕੇ ਸਵਾਰਥਾਂ ਪਿੱਛੇ।
ਜੇ ਆਜ਼ਾਦੀ ਗਵਾ ਲਈ ਤੇ ਫਿਰ ਕੁਛ ਵੀ ਨਹੀਂ ਰਹਿ ਜਾਣਾ ਤੇ ਤੁਸੀਂ ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ, ਪੀੜ੍ਹੀਆਂ ਨੂੰ ਜਿਹੜਾ ਹੈ ਉਹ ਜਵਾਬ ਨਹੀਂ ਦੇ ਪਾਓਗੇ ਕਿ ਸਾਨੂੰ ਸਾਡੇ ਵਾਲੇ ਕਿਹੜੇ ਰਾਹ ਉੱਪਰ ਪਾ ਕੇ ਗਏ ਨੇ। ਸੋ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਆਜ਼ਾਦੀ ਮਗਰ ਹੀ ਭੱਜਣਾ ਹੈ। ਧੰਨਵਾਦ ਦੋਸਤੋ।